ਤੇ ਇੱਕ ਚਲੰਤ ਮੁੱਦਾ ਹੈ, ਉਹ ਐਮਪੀ ਅੰਮ੍ਰਿਤਪਾਲ ਸਿੰਘ ਨਾਲ ਜੁੜਿਆ। ਹੁਣ ਹਾਈ ਕੋਰਟ ਵੱਲ ਦਾ ਰੁਖ ਕੀਤਾ ਗਿਆ ਮਾਪਿਆਂ ਦੇ ਵੱਲੋਂ ਵਕੀਲਾਂ ਦੇ ਜ਼ਰੀਏ ਕਿ ਸਾਡੇ ਉਸ ਚੁਣੇ ਹੋਏ ਨੁਮਾਇੰਦੇ ਤੇ ਖਡੂਰ ਸਾਹਿਬ ਹਲਕੇ ਦੇ ਉੱਥੋਂ ਦੇ ਵੋਟਰਾਂ ਦਾ, ਕਿਉਂਕਿ ਸਿੱਧੇ ਤੌਰ ਤੇ ਨਾਤਾ ਅੰਮ੍ਰਿਤਪਾਲ ਨਾਲ, ਬੇਸ਼ੱਕ ਪੰਜਾਬ ਦੇ ਜਾਂ ਬਾਹਰ ਬੈਠੇ ਪੰਜਾਬੀ ਵੀ ਕਈ ਚਾਹੁੰਦੇ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਤੇ ਹੁਣ ਛੱਡ ਦੇਣਾ ਚਾਹੀਦਾ, NSA ਹਟਾ ਦੇਣੀ ਚਾਹੀਦੀ ਹੈ। ਉਹਨਾਂ ਨੇ ਹੁਣ ਚੈਲੰਜ ਕੀਤਾ ਪਟੀਸ਼ਨ ਪਾ ਕੇ ਕਿ ਪੰਜਾਬ ਸਰਕਾਰ ਨੇ ਜਿਹੜਾ ਵਾਧਾ ਕੀਤਾ ਵੀਹ ਸੌ ਪੱਚੀ ਤੱਕ ਉਸ ਦਾ ਤੇ ਉਸ ਦੇ ਸਾਥੀਆਂ ਦੇ NSA ਵਧਾਉਣ ਦਾ, ਕਹਿੰਦੇ ਜਿਹੜੇ ਕਾਰਨ ਦੱਸੇ ਆ ਬਿਲਕੁਲ ਗਲਤ ਨੇ। ਹੁਣ ਕਾਰਨ ਵਿਸਥਾਰ ਦੇ ਨਾਲ ਤੇ ਆਏ ਨਹੀਂ ਪਬਲਿਕ ਡੋਮੇਨ 'ਚ, ਪਰ ਕੁਝ ਵੀ ਹੋਣਗੇ ਉਹਨਾਂ ਨੂੰ ਤਾਂ ਪਤਾ ਹੀ ਹੋਏਗਾ ਵੀ ਆਹ ਆਧਾਰ ਤੇ ਵਧਾਇਆ ਗਿਆ। ਉਹ ਕਹਿੰਦੇ ਕਿ ਹਟਾਇਆ ਜਾਵੇ ਤੇ ਹੁਣ ਤੇ ਮੈਂ ਚੁਣਿਆ ਹੋਇਆ ਨੁਮਾਇੰਦਾ, ਮੈਨੂੰ ਬਾਹਰ ਕੱਢਿਆ ਜਾਵੇ।
ਸੰਦੀਪ, ਅੱਜ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਤੋਂ ਪਹਿਲਾਂ ਜਾਂ ਜਦੋਂ ਵੀ ਦੇਸ਼ ਦੇ ਵਿੱਚ ਪਹਿਲਾਂ ਮੀਸਾ ਲੱਗਦਾ ਰਿਹਾ ਨਾ ਜੀ, ਫਿਰ NSA ਲੱਗਦਾ ਰਿਹਾ, ਜਿਹੜੇ ਵੀ ਪੋਲੀਟੀਸ਼ੀਅਨਾਂ ਤੇ ਜਾਂ ਜਿਨ੍ਹਾਂ ਲੋਕਾਂ ਦੇ ਜਦੋਂ ਮੀਸਾ ਜਾਂ NSA ਲੱਗਦਾ ਰਿਹਾ ਵਾ, ਉਹ ਜਾਂ ਐਮਐਲਏ ਬਣ ਜਾਂਦੇ ਰਹੇ ਜਾਂ ਐਮਪੀ ਬਣ ਜਾਂਦੇ ਤੇ ਉਹਨਾਂ ਨੂੰ ਰਿਲੀਜ਼ ਕੀਤਾ ਜਾਂਦਾ ਰਿਹਾ ਹੈਗਾ। ਇਹ ਚਾਹੇ ਜਾਰਜ ਫਰਨਾਂਡਸ ਦੀ ਹੋਵੇ ਕਹਾਣੀ ਜਾਂ ਹੋਰਾਂ ਦੀ ਹੋਵੇ, ਲੱਗਦਾ ਰਿਹਾ। ਪੰਜਾਬ ਦੇ ਬਹੁਤ ਸਾਰੇ ਪੋਲੀਟੀਸ਼ੀਅਨਾਂ ਦੇ ਖਿਲਾਫ ਮੀਸਾ ਲੱਗਾ ਰਿਹਾ, NSA ਲੱਗਾ ਰਿਹਾ, ਉਹ ਪੋਲੀਟੀਸ਼ਨ ਬਣਦੇ ਰਹੇ ਨੇ। ਪਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਨਾ ਤੇ ਸਟੇਟ ਗੌਰਮੈਂਟ ਨਾ ਯੂਨੀਅਨ ਗੌਰਮੈਂਟ ਆਪਣਾ ਸਟੈਂਡ ਸਪਸ਼ਟ ਕਰ ਰਹੀਆਂ ਨੇ। ਜਦੋਂ ਅਜਿਹੇ ਸਵਾਲ ਖੜੇ ਹੋ ਜਾਂਦੇ ਕਿ ਇੱਕ ਬੰਦਾ ਅਗਰ ਭਾਰਤੀ ਲੋਕਤੰਤਰਿਕ ਕਦਰਾਂ ਕੀਮਤਾਂ ਦੀ ਹੁਣ ਪੈਰਵਾਈ ਕਰ ਰਿਹਾ, ਦੇਸ਼ ਦੇ ਸੰਵਿਧਾਨ ਨੂੰ ਉਹਨਾਂ ਨੇ ਆਪਣਾ ਸੰਵਿਧਾਨ ਮੰਨ ਲਿਆ, ਉਹਨਾਂ ਨੇ ਇੱਕ ਪ੍ਰੋਪਰ ਤਰੀਕੇ ਨਾਲ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਇਲੈਕਸ਼ਨ ਲੜੀ, ਇਲੈਕਸ਼ਨ ਜਿੱਤੀ, ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿੱਤੀ ਆ, ਬਾਕੀਆਂ ਦੀਆਂ ਇੱਕ ਨੂੰ ਛੱਡ ਕੇ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਕਈਆਂ ਨੇ ਅੱਜ ਤੱਕ ਆਪਣਾ ਮੂੰਹ ਨਹੀਂ ਦਿਖਾਇਆ। ਤੇ ਉਸ ਤੁਸੀਂ ਮੈਂਬਰ ਪਾਰਲੀਮੈਂਟ ਨੂੰ ਸਹੁੰ ਚੁਕਾਉਣ ਵਾਸਤੇ ਵੀ ਡਿੱਕਾ ਡਾਇਆ ਤੇ ਹੁਣ ਰਿਲੀਜ਼ ਕਰਨ ਵਾਸਤੇ ਵੀ ਡਿੱਕਾ ਡਾ ਰਹੇ ਹੋ ਨਾ। ਹੁਣ ਸਭ ਤੋਂ ਵੱਡੀ ਗੱਲ ਇਹਦੇ 'ਚ ਪੰਜਾਬ ਸਰਕਾਰ ਦੀ ਗੱਲ ਆਉਂਦੀ ਕਿ ਪੰਜਾਬ ਸਰਕਾਰ ਨੇ NSA ਕਿਹੜੀਆਂ ਸ਼ਰਤਾਂ ਦੇ ਨਾਲ, ਕਿਹੜੀਆਂ ਦਲੀਲਾਂ ਦੇ ਨਾਲ ਵਿੱਚ ਵਾਧਾ ਕਰ ਦਿੱਤਾ ਹੈਗਾ, ਔਰ ਇਹ ਅਜਿਹੇ ਜ਼ਖਮ ਛੇੜ ਰਹੀ ਆ ਸਰਕਾਰ, ਜਿਹੜਾ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਇਹਨਾਂ ਦਾ ਪੋਲੀਟੀਕਲ ਤੌਰ ਤੇ ਖਮਿਆਜਾ ਭੁਗਤਣਾ ਪਊਗਾ। ਹੁਣ ਉਹਨਾਂ ਦੇ ਪਰਿਵਾਰ ਨੇ ਫਿਰ ਵਕੀਲਾਂ ਦੇ ਜ਼ਰੀਏ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਕਿ ਅਸੀਂ NSA ਲੱਗੀ, ਸਾਡੇ ਖਿਲਾਫ NSA ਹਟਾਈ ਜਾਵੇ, ਅਸੀਂ ਇਲੈਕਸ਼ਨ ਜਿੱਤੀ ਆ, ਅਸੀਂ ਐਮਪੀ ਬਣ ਗਏ ਨੇ, ਔਰ ਜਿਹੜਾ ਸਰਕਾਰ ਨੇ ਬਾਅਦ 'ਚ ਦਲੀਲਾਂ ਜਾਂ ਆਰਗੂਮੈਂਟ ਦੇ ਕੇ ਸਾਡੇ ਤੇ NSA ਵਧਾਇਆ ਉਹ ਝੂਠਾ ਵਾ, ਸਰਾਸਰ ਗਲਤ ਆ, ਉਹ ਤੇ ਤੱਥ ਹੀ ਗਲਤ ਨੇ। ਹੁਣ ਇਹ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਦੇਖਣਾ ਕਿ ਵਾਕਈ ਇੱਕ ਚੁਣੇ ਹੋਏ ਐਮਪੀ ਦੇ ਨਾਲ ਧੱਕਾ ਹੋਇਆ, ਸਰਕਾਰ ਬਦਲਾਖੋਰੀ ਕਰ ਰਹੀ ਹੈ, ਸਰਕਾਰ ਬਦਨਾਮ ਕਰ ਰਹੀ ਹੈ। ਉਹ ਹੁਣ ਸਵਾਲ ਇਹ ਕਿ ਹੁਣ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਤੇ ਭਾਰਤ ਸਰਕਾਰ ਨੂੰ ਦੋਨਾਂ ਨੂੰ ਪਾਰਟੀ ਬਣਾਇਆ, ਹੁਣ ਦੋਨੇ ਸਰਕਾਰਾਂ ਆਪਣਾ ਆਪਣਾ ਪੱਖ ਦੇਣਗੀਆਂ, ਦਲੀਲਾਂ ਦੇਣਗੀਆਂ। ਜਦੋਂ ਇਸ ਕੇਸ ਦੀ ਸੁਣਵਾਈ ਹੋਈ ਕਿ ਪੰਜਾਬ ਸਰਕਾਰ ਕੀ ਪੱਖ ਰੱਖਦੀ ਹੈ ਕਿ NSA ਕਿਉਂ ਵਧਾਇਆ, ਕਿਉਂਕਿ ਹਾਈ ਕੋਰਟ ਨੇ ਜਵਾਬ ਮੰਗ ਲਿਆ, ਕਿਉਂਕਿ ਇਸ ਪਰ ਅੰਮ੍ਰਿਤਪਾਲ ਦੇ ਵਕੀਲ ਜਾਂ ਅੰਮ੍ਰਿਤਪਾਲ ਹੋਣਾ ਨੇ ਪਾਰਟੀ ਬਣਾ ਲਈ ਹੈ, ਔਰ ਬਣਦੀ ਵੀ ਸੀ ਪੰਜਾਬ ਗੌਰਮੈਂਟ ਔਰ ਭਾਰਤ ਸਰਕਾਰ ਵੀ ਕਿ ਦੱਸਿਆ ਜਾਵੇ ਸਾਡੇ ਤੇ ਇੱਕ ਸਾਲ ਵਾਸਤੇ ਕਿਉਂ ਵਾਧਾ ਕੀਤਾ ਗਿਆ, ਅਸੀਂ ਜੇਲ੍ਹ ਬੈਠੇ ਕਿਹੜੇ ਭਾਰਤ ਤੋੜ ਦੀ ਗੱਲ ਕਰਤੀ ਹੈ ਜਾਂ ਕਿਹੜੇ ਕਾਨੂੰਨ ਤੋੜ ਦੀ ਗੱਲ ਕਰਤੀ ਹੈ, ਕਿਹੜੀ ਅਸੀਂ ਅਜਿਹੀ ਗੱਲ ਕਰ ਦਿੱਤੀ ਹੈਗੀ ਹੈ ਕਿ ਪੰਜਾਬ ਸਰਕਾਰ ਨੂੰ ਜਾਂ ਭਾਰਤ ਸਰਕਾਰ ਨੂੰ ਖਤਰਾ ਹੋ ਚੁੱਕਾ। ਹੁਣ ਦੇਖਦੇ ਕਿ ਜਵਾਬ ਦਿੰਦੀਆਂ ਨੇ ਦੋਨਾਂ ਸਰਕਾਰਾਂ, ਔਰ ਫਿਰ ਉਸ ਜਵਾਬ ਨਾਲੋਂ ਪਤਾ ਲੱਗ ਜੂਗਾ ਕਿ ਕਿਹੜੀ ਸਰਕਾਰ ਕਿਹਦੇ ਇਸ਼ਾਰੇ ਤੇ ਨੱਚ ਰਹੀ ਆ ਤੇ ਕਿਹੜਾ ਜਵਾਬ ਦਿੱਤਾ ਹੈਗਾ, ਕਿਤੇ ਇਕੱਠੇ ਬੈਠ ਕੇ ਤੇ ਨਹੀਂ ਜਵਾਬ ਦੇਗੀ ਸਰਕਾਰ ਨਾ, ਉਹ ਸਾਰੀ ਜਿਹੜੀ ਸਥਿਤੀ ਸਪਸ਼ਟ ਹੋ ਜਾਊ। ਲੇਕਿਨ ਅਗਰ ਇੱਕ ਬੰਦਾ ਐਮਪੀ ਬਣ ਜਾਂਦਾ, ਅਗਰ ਉਹ ਆਪਣੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਜਿੱਤਦੇ ਨੇ, ਦੇਸ਼ ਦੇ ਸੰਵਿਧਾਨ ਨੂੰ, ਦੇਸ਼ ਦੇ ਵਿਧਾਨ ਨੂੰ ਮੰਨਦੇ ਨੇ ਕਿ ਦੇਸ਼ ਦਾ ਸੰਵਿਧਾਨ ਮੇਰਾ ਸੰਵਿਧਾਨ ਆ, ਦੇਸ਼ ਦਾ ਵਿਧਾਨ ਮੇਰਾ ਵਿਧਾਨ ਆ, ਤੇ ਉਸ ਤੋਂ ਬਾਅਦ ਉਹਨਾਂ ਨੂੰ ਰਿਲੀਜ਼ ਕਰ ਦੇਣਾ ਚਾਹੀਦਾ ਹੈਗਾ। ਔਰ ਦੂਜਾ ਉਹਨਾਂ ਤੇ ਜਿਹੜੇ ਸਵਾਲ ਜਾਂ ਉਹਦੇ ਬਾਕੀ ਸਾਥੀਆਂ ਦੇ ਨਾ, ਉਹਨਾਂ ਤੇ ਵੀ ਹੈ ਕਿ ਹਟਾਇਆ ਜਾਵੇ। ਹੁੰਦਾ ਤੇ ਬੇਸਿਕਲੀ ਤੇ ਪਹਿਲਾਂ ਜਿੰਨਾ ਲੋਕਾਂ ਤੇ ਲੱਗਦਾ ਇੱਕ ਸਾਲ ਹੀ ਲੱਗਦਾ ਰਿਹਾ, ਕਦੀ ਐਕਸਟੈਂਡ ਨਹੀਂ ਹੋਇਆ। ਪਰ ਇਹਦੇ 'ਚ ਪਤਾ ਨਹੀਂ ਕਿ ਬੀਜੇਪੀ ਸੈਂਟਰ ਦੇ ਵਿੱਚ ਆ, ਉਹ ਕੁਝ ਲਾਹਾ ਲੈਣਾ ਚਾਹੁੰਦੀ ਹੈ ਜਾਂ ਪੰਜਾਬ ਸਰਕਾਰ ਲਾਹਾ ਲੈਣਾ ਚਾਹੁੰਦੀ ਹੈ, ਉਹ ਕੁਝ ਖੱਟਣਾ ਚਾਹੁੰਦੇ ਨੇ ਜਾਂ ਕੁਝ ਇਹ ਖੱਟਣਾ ਚਾਹੁੰਦੇ ਨੇ। ਕਿਉਂਕਿ ਪੰਜਾਬ ਦੇ ਵਿੱਚ ਇੱਦਾਂ ਹੀ ਪੰਜਾਬ ਦਾ ਜਿਹੜਾ ਪੋਲੀਟੀਕਲ ਪਾਰਟੀਆਂ ਨੇ ਨੁਕਸਾਨ ਕੀਤਾ ਹੈਗਾ, ਆਪਣੀ ਆਪਣੀ ਸਿਆਸੀ ਰੋਟੀਆਂ ਸੇਕਣ ਵਾਸਤੇ ਨਾ ਇਹਨਾਂ ਨੇ ਬੜੇ ਇਹੋ ਜਿਹੇ ਫੈਸਲੇ ਗਲਤ ਲਏ ਨੇ। ਨਾ ਤਾਂ ਉਸ ਸਮੇਂ ਪੰਜਾਬ ਦੇ ਵਿੱਚ ਅਠੱਤਰ ਹੋਣੀ ਸੀ, ਨਾ ਚੁਰਾਸੀ ਹੋਣੀ ਸੀ, ਕੁਝ ਵੀ ਨਹੀਂ ਸੀ ਹੋਣਾ। ਪਰ ਜੇ ਕੁਝ ਹੋ ਗਿਆ ਉਹਨਾਂ ਪੋਲੀਟੀਸ਼ੀਅਨਾਂ ਦੀਆਂ ਗਲਤੀਆਂ ਕਰਕੇ, ਤੇ ਬੰਦਾ ਤੇ ਆਪਣੇ ਅਤੀਤ ਤੋਂ ਆਪਣੀਆਂ ਗਲਤੀਆਂ ਤੋਂ ਸਿੱਖਦਾ ਨੇ। ਪਰ ਇਹ ਦੋਨੇ ਜਿਹੜੇ ਸਾਡੇ ਪੋਲੀਟੀਸ਼ਨ ਆ ਪਿਛਲੇ ਤੇ ਆ ਮੌਜੂਦਾ ਵੀ, ਸਮੁੱਚੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਆ, ਹਜੇ ਵੀ ਆਪਣੇ ਅਤੀਤ ਆਪਣੀਆਂ ਗਲਤੀਆਂ ਤੋਂ ਨਹੀਂ ਸਿੱਖ ਰਹੇ। ਹੁਣ ਸਵਾਲ ਇਸ ਮਸਲੇ ਦੇ ਵਿੱਚ ਆ ਗਿਆ ਕਿ ਹੁਣ ਖਡੂਰ ਸਾਹਿਬ ਦੇ ਲੋਕਾਂ ਦਾ ਕੀ ਕਸੂਰ ਹੈ, ਜਾਂ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਸੱਤਾ ਦੇ ਵਿੱਚ ਆ, ਉਹ ਖਡੂਰ ਸਾਹਿਬ ਦੇ ਲੋਕਾਂ ਨੂੰ ਸਬਕ ਸਿਖਾਉਣਾ ਚਾਹੁੰਦੀਆਂ ਨੇ ਕਿ ਤੁਸੀਂ ਐਮਪੀ ਜਿਤਾ ਕੇ ਭੇਜਿਆ ਸੀ, ਤੁਹਾਡਾ ਐਮਪੀ ਬਾਹਰ ਨਹੀਂ ਕੱਢਿਆ ਗਿਆ। ਜਦੋਂ ਤੁਸੀਂ ਲੋਕਾਂ ਨਾਲ ਟਕਰਾਉਂਦੇ ਹੋ, ਜਦੋਂ ਤੁਸੀਂ ਲੋਕਤੰਤਰ ਦੇ ਵਿੱਚ ਲੋਕਾਂ ਦੀ ਬਜਾਏ ਇਹ ਸਮਝਦੇ ਕਿ ਅਸੀਂ ਵੱਡੇ ਹਾਂ, ਉਦੋਂ ਫਿਰ ਸਿਸਟਮ ਖਰਾਬ ਹੁੰਦਾ, ਉਦੋਂ ਕਾਨੂੰਨ ਵਿਵਸਥਾ ਵਿਗੜ ਜਾਂਦੀ। ਜੇ ਅੱਜ ਤੁਹਾਡੀਆਂ ਨੌ ਹਲਕਿਆਂ ਦੇ ਵਿੱਚ ਅਠਾਰਾਂ ਅਠਾਰਾਂ ਹਲਕਿਆਂ ਦੇ ਵਿੱਚ, ਕਿਉਂਕਿ ਇੱਕ ਪਾਸੇ ਸਰਬਜੀਤ ਖਾਲਸਾ, ਦੂਜੇ ਪਾਸੇ ਅੰਮ੍ਰਿਤਸਰ, ਅਠਾਰਾਂ ਹਲਕਿਆਂ ਦੇ ਵਿੱਚ ਉਹਨਾਂ ਨੇ ਉਹਨਾਂ ਦੋਨਾਂ ਹਲਕਿਆਂ ਫਰੀਦਕੋਟ ਖਡੂਰ ਦਾ ਲੋਕਾਂ ਨੇ ਫਤਵਾ ਦਿੱਤਾ ਹੈਗਾ, ਤੁਹਾਨੂੰ ਫਤਵਾ ਨਹੀਂ ਦਿੱਤਾ ਹੈਗਾ, ਤੇ ਉਸ ਫਤਵੇ ਦਾ ਤੇ ਸਨਮਾਨ ਕਰਨਾ ਚਾਹੀਦਾ। ਔਰ ਖਾਸ ਕਰਕੇ aam aadmi party ਨੂੰ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਨੇ ਸੱਤ 'ਚ ਤੇ ਤੁਹਾਡੇ ਹੀ ਐਮ ਐਲ ਏ ਸੀ ਨਾ, ਕਪੂਰਥਲਾ ਛੱਡ ਦਿਓ, ਸੁਲਤਾਨਪੁਰ ਲੋਧੀ ਛੱਡ ਦਿਓ, ਤੁਹਾਡੇ ਹੀ ਲੋਕਾਂ ਨੇ ਬਾਈ ਸੌ ਵੀਹ ਸੌ ਬਾਈ ਦੇ ਵਿੱਚ ਤੁਹਾਨੂੰ ਫਤਵਾ ਦਿੱਤਾ ਨਾ, ਤੇ ਉਹਨਾਂ ਹੁਣ ਉਹਨਾਂ ਨੇ ਅੰਮ੍ਰਿਤਪਾਲ ਨੂੰ ਫਤਵਾ ਦਿੱਤਾ।
ਜੀ,
ਘੱਟੋ ਘੱਟ ਪੰਜਾਬ ਸਰਕਾਰ, aam aadmi party ਉਹਨਾਂ ਲੋਕਾਂ ਦੇ ਤੇ ਫਤਵੇ ਨੂੰ ਸਵੀਕਾਰ ਕਰੇ। ਇਸੇ ਤਰ੍ਹਾਂ ਫਰੀਦਕੋਟ ਦੀ ਗੱਲ ਕਰ ਲਈਏ, ਫਰੀਦਕੋਟ ਦੇ ਵਿੱਚ ਸਵਾਏ ਰਾਜਾ ਅਮਰਿੰਦਰ ਸਿੰਘ ਵੜਿੰਗ ਤੋਂ ਅੱਠ ਐਮ ਐਲ ਏ ਤੇ ਤੁਹਾਡੇ ਸੀ ਨਾ, ਤੇ ਜਿਹਨਾਂ ਲੋਕਾਂ ਨੇ ਅੱਠ ਐਮ ਐਲ ਏ ਤੁਹਾਡੇ ਵੀਹ ਸੌ ਬਾਈ ਦੇ ਵਿੱਚ ਜਿਤਾਏ ਨੇ, ਤੇ ਖਡੂਰ ਸਾਹਿਬ ਦੇ ਲੋਕਾਂ ਨੇ ਤੁਹਾਡੇ ਵੀਹ ਸੌ ਬਾਈ ਚ ਸੱਤ ਐਮ ਐਲ ਏ ਜਿਤਾਏ ਸੀ। ਇਸ ਵਾਰ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਪਰ ਇੰਨਾ ਗੁੱਸਾ ਤਾਂ ਨਾ ਨਾ ਕੱਢੋ।
ਮਤਲਬ ਇਹ ਤਾਂ ਨਹੀਂ ਹੋ ਸਕਦਾ ਨਾ ਕਿ ਲੋਕ ਲੋਕ ਤੇ ਹਮੇਸ਼ਾ ਹੀ ਸਿਆਣੇ ਹੁੰਦੇ, ਲੋਕ ਤੇ ਹਮੇਸ਼ਾ ਸਿਆਣਪ ਦੇ ਨਾਲ ਫੈਸਲਾ ਹੀ ਲੈਂਦੇ ਨੇ। ਤੇ ਜੇ ਤੁਸੀਂ ਇਹ ਕਹਿੰਦੇ ਕਿ ਲੋਕੀ ਅੱਜ ਜਜ਼ਬਾਤੀ ਨੇ, ਫਿਰ ਇਹਦਾ ਮਤਲਬ ਵੀਹ ਸੌ ਬਾਈ ਦੇ ਵਿੱਚ ਵੀ ਜਜ਼ਬਾਤੀ ਸਨ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਜਾਂ ਸੈਂਟਰ ਜਾਂ ਕੁਝ ਕੁਝ ਅਜਿਹੀਆਂ ਸ਼ਕਤੀਆਂ ਜਾਂ ਕੁਝ ਅਜਿਹੇ ਅਫਸਰ ਨੇ ਜਿਹੜੇ ਇਸ ਘੁੰਮਣ ਘੇਰੀ ਦੇ ਵਿੱਚ ਫਸਾਉਣੇ ਜਾਂਦੇ ਨੇ। ਇਹ ਕੋਈ ਪ੍ਰਸ਼ਾਸਨਿਕ ਫੈਸਲਾ ਨਹੀਂ ਆ। ਇੰਡੀਆ ਪ੍ਰਸ਼ਾਸਨਿਕ ਫੈਸਲਿਆਂ ਦੇ ਨਾਲ ਨਹੀਂ ਚੱਲਦਾ, ਇੰਡੀਆ ਪੋਲੀਟੀਕਲ ਫੈਸਲਿਆਂ ਦੇ ਨਾਲ ਚੱਲਦਾ ਹੈਗਾ। ਪ੍ਰਸ਼ਾਸਨਿਕ ਫੈਸਲੇ ਨੇ, ਪ੍ਰਸ਼ਾਸਨਿਕ ਫੈਸਲੇ ਤੇ ਪੋਲੀਟੀਕਲ ਜਿਹੜੀ ਪਾਰਟੀ ਹੁੰਦੀ, ਜਿਹੜੀ ਸੱਤਾ ਧਿਰ ਦਾ, ਉਹ ਆਪਣੇ ਫੈਸਲੇ ਲੈਂਦੀ ਆ, ਉਹ ਅੱਗੇ ਬਾਅਦ ਚ ਪ੍ਰਸ਼ਾਸਨਿਕ ਫੈਸਲੇ ਬਣ ਜਾਂਦੇ ਹੈਗੇ ਨੇ। ਤੇ ਇਸ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਪ੍ਰਸ਼ਾਸਨਿਕ ਫੈਸਲਾ ਨਾ ਦੇਖੋ ਕਿ ਸਾਡੇ ਆਈ ਏ ਐਸ ਤੇ ਸਾਡੇ ਪੁਲਿਸ ਵਾਲੇ ਕੀ ਕਹਿੰਦੇ ਹੈਗੇ ਨੇ, ਸਾਡੇ ਸੈਕਟਰੀ ਜਾਂ ਸਾਡੇ ਡੀ ਜੀ ਪੀ ਲੈਵਲ ਦੇ ਅਧਿਕਾਰੀ ਕੀ ਕਹਿੰਦੇ ਨੇ। ਤੁਹਾਡੀ ਪੋਲੀਟੀਕਲ ਕੀ will ਹੈਗੀ ਹੈ, ਤੁਸੀਂ ਉਹ ਦੇਖਣਾ ਹੈਗਾ। ਔਰ ਫੈਸਲੇ ਪੋਲੀਟੀਕਲ will ਦੇ ਨਾਲ, ਜੇ ਤੁਹਾਡੀ ਇੱਛਾ ਸ਼ਕਤੀ ਸਟਰੋਂਗ ਹੋਈ ਤੇ ਬੱਲੇ ਬੱਲੇ, ਜੇ ਇੱਛਾ ਸ਼ਕਤੀ ਤੁਹਾਡੀ ਘਾਟ ਲੜਕੀ ਹੈਗੀ ਤੇ ਤੁਹਾਡਾ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਲਾਜ਼ਮੀ ਤੌਰ ਤੇ ਨੁਕਸਾਨ ਹੋਏਗਾ। ਉਹ ਜਦੋਂ ਕਹਿੰਦੇ ਹੁੰਦੇ ਨਾ ਕਿ ਫਿਰ ਅਬ ਕੇ ਪਛਤਾਨੇ ਕਾ ਫਾਇਦਾ ਜਬ ਚਿੜੀਆ ਚੁੱਗ ਗਈ ਖੇਤ, ਫਿਰ ਤੁਹਾਡੇ ਉਹ ਹਾਲਾਤ ਵੀ ਹੋ ਸਕਦੇ ਨੇ।
ਜੀ, ਹੁਣ ਦੇਖਦੇ ਹਾਂ ਇਸ ਮਸਲੇ 'ਚ ਅੱਗੇ ਹਾਈ ਕੋਰਟ ਨੇ ਕੀ ਟਿੱਪਣੀ ਕਰਨੀ ਹੈ, ਕੀ ਫੈਸਲਾ ਲੈਣਾ। ਪਰ ਨਾਲ ਲੱਗਵੇਂ ਇੱਕ ਗੱਲ ਕਰ ਲਈਏ ਅੰਮ੍ਰਿਤਪਾਲ ਦੇ ਭਰਾ ਦੀ ਵੀ, ਹਰਪ੍ਰੀਤ ਸਿੰਘ ਹੈਪੀ। ਹੁਣ ਦੋ ਦਿਨ ਦਾ ਰਿਮਾਂਡ ਮਿਲਿਆ, ਮੰਗਿਆ ਗਿਆ ਸੀ ਦਸ ਦਿਨ ਦਾ ਰਿਮਾਂਡ। ਇਸ ਕੇਸ ਦੇ ਵਿੱਚ ਇਹ ਦੋ ਦਿਨਾਂ ਦੇ ਵਿੱਚੋਂ ਕੀ ਪੁੱਛਿਆ ਜਾਂਦਾ ਕੀ ਨਹੀਂ, ਪਰ ਇੱਕ ਗੱਲ ਵਾਰ-ਵਾਰ ਲੋਕਾਂ ਵੱਲੋਂ ਚਰਚਾ ਦਾ ਵਿਸ਼ਾ ਬਣਾਈ ਜਾ ਰਹੀ ਹੈ ਕਿ ਜਿਹੜਾ ਬੰਦਾ ਨਸ਼ਾ ਵੇਚਿਆ, ਜਿਹਨੇ ਪੁਲਿਸ ਕਹਿੰਦੀ ਹੈ ਕਿ ਸੰਦੀਪ ਅਰੋੜਾ ਨਾਮ ਦਾ ਬੰਦਾ ਸੀ ਕੋਈ, ਉਸ ਤੋਂ ਹਾਲੇ ਪੁੱਛਗਿੱਛ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਅੰਮ੍ਰਿਤਪਾਲ ਸਿੰਘ ਦੇ ਭਰਾ ਤੋਂ ਦੋ ਦਿਨ ਦਾ ਰਿਮਾਂਡ ਲਿਆ ਗਿਆ।
ਕਿਉਂਕਿ ਉਹਦੇ 'ਚ ਜਿੱਥੋਂ ਪੁਲਿਸ ਦੀ ਐਫ ਆਈ ਆਰ ਦੇ ਮੁਤਾਬਕ ਜਾਂ ਪੁਲਿਸ ਜਲੰਧਰ ਪੁਲਿਸ ਦੇ ਮੁਤਾਬਕ ਜਾਂ ਜਲੰਧਰ ਪੁਲਿਸ ਦੇ ਦਿਹਾਤੀ ਦੇ ਐਸ ਐਸ ਪੀ ਮੁਤਾਬਕ ਜਿਹੜੀ ਉਹਨਾਂ ਨੇ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਹੈ ਜਾਂ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਕਿ ਹਰਪ੍ਰੀਤ ਸਿੰਘ ਉਰਫ ਹੈਪੀ ਤੇ ਲਵਪ੍ਰੀਤ ਸਿੰਘ ਹੋਣਾ ਨੇ, ਉਹਨਾਂ ਨੇ ਸੰਦੀਪ ਅਰੋੜਾ ਹੈਬੋਵਾਲ ਤੋਂ ਲਿਆਂਦੀ। ਸੰਦੀਪ ਅਰੋੜੇ ਦਾ ਇੱਕ ਫੋਟੋਗ੍ਰਾਫਰ ਦੋਸਤ ਸੀ, ਉਹ ਦੋਨਾਂ ਦਾ ਕਾਰੋਬਾਰ, ਉਹਨਾਂ ਨੂੰ ਵੀ ਜੇਲ੍ਹ ਭੇਜ ਦਿੱਤਾ ਗਿਆ। ਹੁਣ ਇਹ ਸਭ ਤੋਂ ਵੱਡੀ ਕਹਾਣੀ ਬੜੀ ਲੋਕੀ ਇਸ ਤੇ ਕਰ ਰਹੇ ਨੇ ਵੀ ਉਹ ਪੁਲਿਸ ਨੂੰ ਰਿਮਾਂਡ ਕਿਉਂ ਨਹੀਂ ਮਿਲਿਆ। ਘੱਟੋ ਘੱਟ ਜਿਹੜੇ ਨਸ਼ੇ ਦੇ ਤਸਕਰ ਨੇ, ਇੱਕ ਚੇਨ ਹੁੰਦੀ ਨਾ ਜੀ। ਸੰਦੀਪ ਅਰੋੜਾ ਕਿੱਥੋਂ ਲੈ ਕੇ, ਜਿਹੜਾ ਉਹਦਾ ਫੋਟੋਗ੍ਰਾਫਰ ਦੋਸਤ ਆ, ਉਹ ਤੇ ਪੈਸੇ ਉਹਦੇ ਅਕਾਊਂਟ 'ਚ ਆਉਂਦੇ ਸੀ। ਸੰਦੀਪ ਅਰੋੜਾ ਕਿੱਥੋਂ ਲਿਆਉਂਦਾ ਸੀ ਔਰ ਉਹ ਕਿੱਥੋਂ ਲਿਆਉਂਦਾ ਸੀ? ਇੱਕ ਲਿੰਕ ਤੇ ਹਜੇ ਤੱਕ ਜਲੰਧਰ ਪੁਲਿਸ ਨੇ ਐਸਟੈਬਲਿਸ਼ ਨਹੀਂ ਕੀਤਾ ਹੈਗਾ ਨਾ। ਇਸ ਕਰਕੇ ਸਵਾਲਾਂ ਦੇ ਘੇਰੇ ਦੇ ਵਿੱਚ ਤੇ ਸ਼ੱਕ ਦੇ ਦਾਇਰੇ ਦੇ ਵਿੱਚ ਆ। ਅੱਜ ਜਿਹੜੇ ਹਰਪ੍ਰੀਤ ਸਿੰਘ ਹੋਣਾ ਵੱਲੋਂ ਵਕੀਲ ਪੇਸ਼ ਹੋਏ ਨੇ, ਕੋਈ ਦੱਸ ਦੇ ਉਹਨਾਂ ਨੇ ਪਹਿਲਾਂ ਜੁਡੀਸ਼ੀਅਲ ਭੇਜਤਾ ਤੇ ਫਿਰ ਪੁਲਿਸ ਨੇ ਅੱਜ ਪ੍ਰੋਡਕਸ਼ਨ ਵਾਰੰਟ ਲਈ ਸੈਸ਼ਨ ਕੋਰਟ ਦੇ ਅੱਗੇ ਪੇਸ਼ ਪੇਸ਼ ਕੀਤਾ, ਕਿਉਂਕਿ ਹੇਠਲੀ ਅਦਾਲਤ ਨੇ ਪੁਲਿਸ ਨੂੰ ਰਿਮਾਂਡ ਨਹੀਂ ਦਿੱਤਾ ਸੀ, ਜੁਡੀਸ਼ੀਅਲੀ ਭੇਜ ਦਿੱਤਾ, ਕਿਉਂਕਿ ਚਾਰ ਗ੍ਰਾਮ ਜਿਹੜੀ ਹੈਗੀ ਆ ਉਹ ਕੁਆਂਟੀਟੀ ਜਿਹੜੀ ਉਹ ਕਮਰਸ਼ੀਅਲ ਨਹੀਂ ਆਉਂਦੀ ਹੈਗੀ, ਉਹ ਤਾਂ ਬੰਦਾ ਖਾ ਵੀ ਸਕਦਾ ਹੈਗਾ। ਹੁਣ ਇਹ ਜਿਹੜਾ ਮਸਲਾ ਕਿ ਉਹ ਹੁਣ ਪਰਿਵਾਰ ਨੇ ਕਿਹਾ ਹੈਗਾ ਕਿ ਅਸਲ ਦੇ ਉਹ ਰੈਗੂਲਰ ਜਿਮ ਜਾਂਦਾ, ਇੱਕ ਉਹ ਕਿਹੜਾ ਉਹ ਲੈਂਦਾ ਕਿ ਦਵਾਈ ਜੀ ਪਣ ਕੀ ਬੋਲਦੇ ਹੈਗੇ ਨੇ ਕਿਤੇ ਕੀ ਮਸਲ ਬਿਲਡ ਵਾਸਤੇ ਨਹੀਂ।
ਮਸਲ ਬਿਲਡ ਲਈ।
ਉਹ ਕਹਿੰਦੇ ਉਹਦੇ 'ਚ ਉਹ ਜਿਹੜੇ ਜਿਹੜੇ ਰੈਗੂਲਰ ਜਿਮ ਕਰਦੇ, ਉਹਨਾਂ ਦਾ ਵੀ ਅਗਰ ਤੁਸੀਂ ਡੋਪ ਟੈਸਟ ਕਰੋ ਪੋਜ਼ਿਟਿਵ ਆਏਗਾ। ਹੁਣ ਉਹਦੇ ਵਕੀਲ ਇਹ ਕਿਹਾ ਕਿ ਇਹ ਜਿਹੜਾ ਝੂਠਾ ਫਰੇਮ ਕੀਤਾ ਗਿਆ ਹੈਗਾ, ਕਹਾਣੀ ਝੂਠੀ ਆ। ਹੁਣ ਪੁਲਿਸ ਨੇ ਦਸ ਦਿਨ ਦਾ ਮੰਗਿਆ ਸੀ, ਪੁਲਿਸ ਨੂੰ ਦੋ ਦਿਨ ਦਾ ਰਿਮਾਂਡ ਮਿਲਿਆ ਹੈਗਾ। ਪਰਿਵਾਰ ਤਾਂ ਕਹਿੰਦੇ ਕਿ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪੁਲਿਸ ਖਾਸ ਕਰਕੇ ਜਲੰਧਰ ਦਿਹਾਤੀ ਪੁਲਿਸ ਹੈ ਨਾ, ਉਹ ਇਸ ਤੇ ਖੁੱਲ੍ਹ ਕੇ ਤਲਾ ਜਿਹੜਾ ਵਾ ਉਹ ਖੁਲਾਸਾ ਨਹੀਂ ਕਰ ਪਈ। ਹੁਣ ਤੁਸੀਂ ਦੇਖੋ ਕਿ ਉਹਨੇ ਚਾਰ ਗ੍ਰਾਮ ਫੜੀ ਗਈ ਹੈਗੀ ਆ ਤੇ ਜਲੰਧਰ ਦਾ ਐਸਐਸਪੀ ਪ੍ਰੈਸ ਕਾਨਫਰੰਸ ਕਰਦਾ, ਉਹ ਕਿਹਦੇ ਇਸ਼ਾਰੇ ਤੇ ਕਰਦਾ ਹੈਗਾ ਉਹ ਸਾਰੀ ਦੁਨੀਆ ਨੂੰ ਪਤਾ ਲੱਗ ਚੁੱਕਾ। ਦੂਜਾ ਜਿਹੜਾ ਮਹੱਤਵ ਕਿੱਸਾ, ਕੱਲ੍ਹ ਹੀ ਇੱਕ ਪੁਲਿਸ ਦਾ ਕਾਂਸਟੇਬਲ ਫੜਿਆ ਹੈਗਾ, ਮੋਹਾਲੀ ਪੁਲਿਸ ਨੇ ਫੜਿਆ, ਫਿਰੋਜ਼ਪੁਰ ਫਰੀਦਕੋਟ ਦਾ।
ਹੂੰ ਫਰੀਦਕੋਟ ਦਾ।
ਉਹਦੇ ਵਾਰੀ ਤੇ ਐਸਐਸਪੀ ਨਾ ਫਰੀਦਕੋਟ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਨਾ ਐਸਐਸਪੀ ਮੋਹਾਲੀ ਨੇ ਕੀਤੀ ਹੈ। ਪੁਲਿਸ ਨੇ ਤਾਂ ਮੋਹਾਲੀ ਪੁਲਿਸ ਨੇ ਫੜਿਆ ਹੈਗਾ, ਜਿਹਦੇ ਕੋ ਕਿਲੋ ਦੇ ਹਿਸਾਬ ਨਾਲ ਫੜੀ ਗਈ, ਜਿਸ ਕੋ ਅੱਧਾ ਕਿਲੋ ਫੜੀ ਗਈ ਉਹਦੀ ਬਾਰੇ ਕੋਈ ਪ੍ਰੈਸ ਕਾਨਫਰੰਸ ਨਹੀਂ, ਇੱਕ ਜਸਟ ਪ੍ਰੈਸ ਨੋਟ ਕੱਢ ਦਿੱਤਾ ਗਿਆ।
ਹੂੰ ਅੱਧਾ ਕਿਲੋ। ਹੂੰ
ਜਿਹਦੇ ਕੋ ਚਾਰ ਗ੍ਰਾਮ ਜਿਹੜੀ ਕਮਰਸ਼ੀਅਲ ਨਹੀਂ ਆਉਂਦੀ ਹੈਗੀ, ਉਹਦੇ ਬਾਰੇ ਪੁਲਿਸ ਦਾ ਇੱਕ ਐਸਐਸਪੀ ਪ੍ਰੈਸ ਕਾਨਫਰੰਸ ਕਰ ਰਿਹਾ ਹੈਗਾ। ਜਿਹਦਾ ਪੁਲਿਸ ਨੂੰ ਰਿਮਾਂਡ ਨਹੀਂ ਮਿਲਦਾ, ਉਹਨੂੰ ਜੁਡੀਸ਼ੀਅਲ ਭੇਜ ਦਿੱਤਾ ਜਾਂਦਾ ਹੈਗਾ। ਫਿਰ ਤੁਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਆਉਂਦੇ ਆ, ਫਿਰ ਤੁਹਾਨੂੰ ਦੋ ਦਿਨ ਦਾ ਮਿਲਦਾ। ਤੇ ਜਿਹਦੇ ਕੋਲ ਲੈ ਕੇ ਆਏ ਨੇ, ਜਿਹਨੂੰ ਕਹਿੰਦਾ ਕਿ ਇਹਨਾਂ ਦਸ ਹਜ਼ਾਰ ਰੁਪਏ ਦੀ ਖਰੀਦੀ ਹੈਗੀ ਆ, ਉਹ ਸੰਦੀਪ ਰੋੜੇ ਬਾਰੇ ਤੇ ਪੁਲਿਸ ਨੇ ਅਜੇ ਤੱਕ ਖੁਲਾਸਾ ਨਹੀਂ ਕੀਤਾ ਕਿ ਸੰਦੀਪ ਰੋੜੇ ਦੇ ਮਾਈ ਬਾਪ ਕੌਣ ਨੇ, ਉਹ ਪਿਛਲੇ ਕਿੰਨੇ ਲੰਮੇ ਸਮੇਂ ਤੋਂ ਵੇਚ ਰਿਹਾ ਹੈਗਾ, ਜਾਂ ਹਰਪ੍ਰੀਤ ਸਿੰਘ ਹੋਣੀ ਪਹਿਲੀ ਦਫਾ ਗਏ ਜਾਂ ਕਿੰਨੀ ਦਫਾ ਗਏ ਨੇ, ਚਾਰ ਵਾਰ ਗਏ, ਪੰਜ ਵਾਰ ਗਏ, ਕੁਛ ਨਾ ਕੁਛ ਤੇ ਉਹਨੇ ਸੰਦੀਪ ਰੋੜੇ ਨੇ ਦੱਸਿਆ ਹੋਊਗਾ, ਜਾਂ ਸੰਦੀਪ ਰੋੜੇ ਦੀ ਗਲੀ ਗਵਾਂਢ ਕੈਮਰੇ ਤੇ ਆਂਢੀਆਂ ਗਵਾਂਢੀਆਂ ਦੇ ਘਰ ਲੱਗੇ ਹੀ ਹੋਣਗੇ ਨਾ।
ਜੀ।
ਉਹ ਪੁਲਿਸ ਨੇ ਹਾਲੇ ਤੱਕ ਤਫਤੀਸ਼ ਦੇ ਦੌਰਾਨ ਨਹੀਂ ਦੱਸਿਆ। ਇਸ ਕਰਕੇ ਭਾਵੇਂ ਪੁਲਿਸ ਸੱਚੀ ਹੋਵੇ, ਲੇਕਿਨ ਜਦੋਂ ਦੇ ਇੰਨੇ ਇੱਦਾਂ ਦੇ ਲੂਪ ਰਹਿ ਜਾਂਦੇ ਨੇ, ਲਕੂਨੇ ਰਹਿ ਜਾਂਦੇ ਨੇ, ਫਿਰ ਪੁਲਿਸ ਸ਼ੱਕ ਦੇ ਦਾਇਰੇ ਵਿੱਚ ਆ ਜਾਂਦੀ ਹੈਗੀ ਆ ਕਿ ਇੱਕ ਤੇ ਕਿਲੋ ਦੇ ਹਿਸਾਬ ਨਾਲ ਪੁਲਿਸ ਦੇ ਜਿਹੜੇ ਕਾਲੀਆਂ ਭੇਡਾਂ ਨੇ ਉਹਨਾਂ ਕੋ ਫੜੀ ਜਾ ਰਹੀ ਹੈ, ਦੂਜੇ ਪਾਸੇ ਇੱਕ ਬੰਦੇ ਕੋ ਚਾਰ ਗ੍ਰਾਮ ਆ। ਹੁਣ ਹੁਣ ਮੁੱਖ ਮੰਤਰੀ ਭਗਵੰਤ ਮਾਨ ਵਾਲੀ ਗੱਲ ਸੱਚੀ ਹੋ ਗਈ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਉਹਦੇ 'ਚ ਪੁਲਿਸ ਦੀਆਂ ਬਹੁਤ ਸਾਰੀਆਂ ਕਾਲੀਆਂ ਭੇਡਾਂ ਨੇ। ਆ ਭੇਡ ਇੱਕ ਫੜੀ ਗਈ ਆ, ਉਹਦੇ ਨਾਲ ਇੱਕ ਹੋਰ ਕੁੜੀ ਉਹ ਵੀ ਮੁਲਾਜ਼ਮ ਹੀ ਆ। ਤੇ ਇਹ ਹੁਣ ਇਹ ਜਿਹੜੇ ਕਾਰੋਬਾਰ ਕਰ ਰਹੇ ਨੇ, ਇਹ ਇਕੱਲਾ ਪੁਲਿਸ ਵਾਲੇ ਦੇ ਇਹਦੇ ਮਾਈ ਬਾਪ ਹੋਣਗੇ। ਤੇ ਇਹ ਜਿਹੜਾ ਇਹ ਜਿਹੜਾ ਸਵਾਲ ਸਭ ਤੋਂ ਵੱਡਾ ਖਾ ਰਿਹਾ ਕਿ ਉਹਦੇ ਨੂੰ ਅੱਜ ਪਰਿਵਾਰ ਨੇ ਅਪੀਲ ਕੀਤੀ ਹੈਗੀ ਆ, ਠੀਕ ਆ, ਪੁਲਿਸ ਨੂੰ ਦੋ ਦਿਨ ਦਾ ਰਿਮਾਂਡ ਮਿਲ ਗਿਆ, ਪਰ ਉਹ ਵਾਲਾ ਜਿਹੜਾ ਲਿੰਕ ਆ ਉਹ ਪੁਲਿਸ ਉਸ ਤੇ ਦਬਾਅ ਪਾ ਉਹ ਦੱਬ ਰਹੀ ਆ ਕਹਾਣੀ ਨੂੰ, ਪਰਦਾ ਪਾ ਰਹੀ ਹੈ ਕਿ ਸੰਦੀਪ ਰੋੜੇ ਬਾਰੇ ਹਾਲੇ ਤੱਕ ਤੁਸੀਂ ਮੀਡੀਆ ਨੂੰ ਜਾਂ ਪੰਜਾਬ ਦੀ ਜਨਤਾ ਨੂੰ ਦੱਸਿਆ ਹੀ ਨਹੀਂ ਕਿ ਉਹਦਾ ਮਾਈ ਬਾਪ ਕੌਣ ਹੈ ਔਰ ਪਿਛਲੇ ਕਿੰਨੇ ਸਮੇਂ ਤੋਂ ਕਰ ਰਿਹਾ, ਔਰ ਦੂਜਾ ਉਹਦੇ ਖਿਲਾਫ ਕਿੰਨੇ ਮੁਕੱਦਮੇ ਦਰਜ ਹੈਗੇ ਨੇ।
ਤੇ ਜੇ ਨਹੀਂ ਹੈਗੇ, ਇਹਦਾ ਮਤਲਬ ਤੁਹਾਡੀ ਉੱਥੇ ਲੋਕਲ ਪੁਲਿਸ ਮਿਲੀ ਹੋਈ ਜਿਨ੍ਹਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਕਿ ਸੰਦੀਪ ਅਰੋੜਾ ਵੀ ਨਸ਼ੇ ਵੇਚਦਾ ਜਾਂ ਵਿਕਾਉਂਦਾ ਹੈਗਾ ਜਾਂ ਖਾਂਦਾ ਹੈਗਾ। ਇਹਦਾ ਮਤਲਬ ਉਸ ਇਲਾਕੇ ਦੇ ਪੁਲਿਸ ਨੂੰ ਬਿਲਕੁਲ ਨਹੀਂ ਪਤਾ ਹੈਗਾ, ਜਾਂ ਫਿਰ ਇਲਾਕੇ ਦੇ ਪੁਲਿਸ ਵਾਲਿਆਂ ਦੀ ਉਹ ਮੁੱਠੀ ਗਰਮ ਕਰ ਦਿੰਦਾ, ਜੇਬਾਂ ਗਰਮ ਕਰ ਦਿੰਦਾ ਸੀ ਕੋਈ ਨਾ ਕੋਈ। ਤੇ ਜੇ ਪੁਲਿਸ ਕਾਣੀ ਹੈਗੀ ਆ ਤੇ ਫਿਰ ਐਸਐਸਪੀ ਨੂੰ ਜਿਹੜੇ ਕਾਣੇ ਨੇ, ਜਿਹੜੀਆਂ ਤੁਹਾਡੇ ਜਲੰਧਰ ਪੁਲਿਸ ਦੀਆਂ ਕਾਲੀਆਂ ਭੇਡਾਂ ਨੇ, ਜਿਹੜੀਆਂ ਉਸ ਇਲਾਕੇ ਦੇ ਵਿੱਚ ਲੰਮੇ ਸਮੇਂ ਤੋਂ ਜਿਨ੍ਹਾਂ ਦੀ ਪੋਸਟਿੰਗ ਰਹੀ ਆ ਤੇ ਜਿਨ੍ਹਾਂ ਨੂੰ ਪਤਾ ਨਹੀਂ ਲੱਗਿਆ ਕਿ ਇਲਾਕੇ ਦੇ ਵਿੱਚ ਇਹ ਨਸ਼ੇ ਦਾ ਤਸਕਰ ਬੈਠਾ, ਇੱਕ ਜਲੂਪੁਰ ਖੇੜੇ ਤੋਂ ਆ ਕੇ ਬੰਦਾ ਤੇ ਨਸ਼ਾ ਲੈ ਰਿਹਾ ਪੁਲਿਸ ਦੇ ਮੁਤਾਬਕ, ਪਰ ਲੋਕਲ ਥਾਣੇਦਾਰ ਨੂੰ ਨਹੀਂ ਸੀ ਪਤਾ ਹੈਗਾ ਕਿ ਵੀ ਇਹ ਕਿਸੇ ਇੱਥੇ ਸੰਦੀਪ ਅਰੋੜਾ ਵੀ ਰਹਿੰਦਾ ਜਿਹੜਾ ਨਸ਼ੇ ਵੇਚਦਾ, ਜਿਹਦੇ ਕੋਲ ਲੋਕੀ ਦੂਰ ਦੁਰਾਡੇ ਡੇਢ ਡੇਢ ਸੌ ਕਿਲੋਮੀਟਰ ਤੋਂ ਲੋਕੀ ਨਸ਼ਾ ਲੈਣ ਆਉਂਦੇ ਨੇ। ਇਸ ਕਰਕੇ ਜਲੰਧਰ ਪੁਲਿਸ ਅੱਜ ਵੀ ਸ਼ੱਕ ਦੇ ਦਾਇਰੇ ਦੇ ਵਿੱਚ ਹੈ, ਕਿਉਂਕਿ ਪੁਲਿਸ ਕਹਾਣੀਆਂ ਬਣਾ ਲੈਂਦੀ ਹੈਗੀ ਆ। ਉਹ ਆਉਣ ਵਾਲੇ ਸਮੇਂ 'ਚ ਕਹਾਣੀਆਂ ਦਾ ਪਰਦਾ ਫਾਸ਼ ਹੋ ਜਾਂਦਾ, ਪਰ ਉਦੋਂ ਦਾ ਲੋਕਾਂ ਦਾ ਜਾਨੀ ਤੇ ਆਰਥਿਕ ਮਾਲੀ ਦੋਨਾਂ ਨੁਕਸਾਨ ਬਹੁਤ ਹੋ ਜਾਂਦਾ ਹੈਗਾ।